ਹੋ ਕੁੜੀਏ ਜੇ ਪੇਕੇ ਜਾਣਾ, ਕਰ ਲੈ ਤਿਆਰੀ ਨੀ, ਪਰਸੋਂ ਮੈਂ ਲੈ ਕੇ ਆਇਆ ਇੱਕ ਸਵਾਰੀ ਨੀ। ਪਰਸੋਂ ਮੈਂ ਲੈ ਕੇ ਆਇਆ ਨਵੀਂ ਸਵਾਰੀ ਨੀ, ਗੱਡੀ ਦੇ ਉੱਤੇ ਲਿਖਿਆ ਨਾਮ ਖਮਾਰੀ ਨੀ, ਗੱਡੀ ਦੇ ਉੱਤੇ ਲਿਖਿਆ। ਕਰਦਾ ਕਲੋਲ ਜੱਟਾ ਤੂੰ ਲੈਂਦਾ ਕਿਉਂ ਪੰਗਾ ਵੇ, ਕਿਸ਼ਤਾਂ ਤੇ ਲੈ ਕੇ ਆਇਆ ਹੀਰੋ ਤੂੰ ਹੰਡਾ ਵੇ। ਮੈਂ ਤਾਂ ਨੀ ਚੜ੍ਹਦੀ ਇਸ ਤੇ ਪੁੱਠਾ ਜਾ ਪੰਗਾ ਵੇ, ਉੜਦਾ ਏ ਵਿੱਚ ਹਵਾ ਦੇ ਪਾ ਦਿੰਦਾ ਪੰਗਾ ਵੇ। ਭੱਜਦਾ ਏ ਬਹੁਤ ਸੋਹਣਿਆ ਮਰ ਜਾਂਦਾ ਬੰਦਾ ਵੇ, ਮੈਂ ਤਾਂ ਨੀ ਚੜ੍ਹਦੀ ਇਸ ਤੇ। ਉਹ ਆਇਆ ਇੱਕ ਬੋਲਟ ਕੁੜੀਏ, ਬੁੱਕਦਾ ਨਿਤ ਰਹਿੰਦਾ ਨੀ, ਮੈਂ ਵੇਖਿਆ petrolpump ਤੇ ਤੇਲ ਵੀ ਮਹਿੰਗਾ ਨੀ। ਸੁਣਿਆ ਮੈਂ ਡੇਢ ਲੱਖ ਦਾ ਪੈਂਦਾ ਵੀ ਮਹਿੰਗਾ ਨੀ। ਉੜਦਾ ਏ ਵਿੱਚ ਹਵਾ ਦੇ ਆਉਂਦੀ ਬਹਾਰ ਨੀ, ਕਿਸ਼ਤਾਂ ਤੇ ਦਿੰਦੀ ਕੁੜੀਏ ਆਪਣੀ ਸਰਕਾਰ ਨੀ, ਕਿਸ਼ਤਾਂ ਤੇ ਦਿੰਦੀ ਰੇ। ਆਪਣੀ ਗਵਾਂਢਣ ਮੁੰਡਿਆ ਰਾਮ ਪਿਆਰੀ ਵੇ, ਪਰਸੋਂ ਇੱਕ ਲੈ ਕੇ ਆਈ ਨਵੀਂ ਸਵਾਰੀ ਵੇ। ਆ ਕੇ ਉਹਨੇ ਵਿੱਚ ਕੋਠੀ ਦੇ ਜਦੋਂ ਖਲਾਰੀ ਵੇ, ਕਰਦੇ ਨੇ ਗੱਲਾਂ ਲੋਕੀ ਦਿੰਦੇ ਵਧਾਈ ਵੇ। ਕੱਟ ਕੇ ਉਹਨੇ ਮੇਨ ਸੁੱਚ ਨੂੰ ਚਾਰਜ ਤੇ ਲਾਈ ਵੇ, ਭੱਜਦੀ ਏ ਬਹੁਤ ਸੋਹਣਿਆ ਆਉਂਦੀ ਬਹਾਰ ਵੇ। ਕਿਸ਼ਤਾਂ ਤੇ ਦਿੰਦੀ ਮੁੰਡਿਆ ਆਪਣੀ ਸਰਕਾਰ ਵੇ, ਕਿਸ਼ਤਾਂ ਤੇ ਦਿੰਦੀ ਮੁੰਡਿਆ। ਮੰਨ ਲੈ ਗੱਲ ਮੇਰੀ ਕੁੜੀਏ ਪੈ ਜੂਗੀ ਮਹਿੰਗੀ ਨੀ, ਮੰਨ ਲੈ ਗੱਲ ਮੇਰੀ ਕੁੜੀਏ ਪੈ ਜੂਗੀ ਮਹਿੰਗੀ ਨੀ। ਹੈ ਨੀ ਕੋਈ ਗੇਰ ਇਸ ਦੇ ਰੇਸ ਹੀ ਲੈਂਦੀ ਨੀ, ਵੱਜੀ ਜਦ ਵਿੱਚ ਟਰਾਲੇ ਦੇਊ ਤੈਨੂੰ ਮਾਰ ਨੀ। ਕਿਸ਼ਤਾਂ ਤੇ ਦਿੰਦੀ ਕੁੜੀਏ ਆਪਣੀ ਸਰਕਾਰ ਨੀ, ਕਿਸ਼ਤਾਂ ਤੇ ਦਿੰਦੀ ਰੇ। ਪੈਂਦੀ ਏ ਸਸਤੀ ਮੁੰਡਿਆ ਤੇਲ ਨਾ ਖਾਂਦੀ ਵੇ, ਝੂਟਾ ਇੱਕ ਲੈ ਕੇ ਵੇਖ ਲੈ ਭੱਜੀ ਏ ਜਾਂਦੀ ਵੇ। ਝੂਟਾ ਇੱਕ ਲੈ ਕੇ ਵੇਖ ਲੈ ਉੱਡੀ ਏ ਜਾਂਦੀ ਵੇ।
ਭੱਜਦੀ ਜਦੋਂ ਜੀਟੀ ਰੋਡ ਤੇ ਚੁੰਨੀ ਉੱਡ ਜਾਂਦੀ ਵੇ। ਕਰਦੇ ਗੱਲ ਸੱਚ ਸਿਆਣੇ, ਕਹਿੰਦੇ ਗੱਲ ਸੱਚ ਸਿਆਣੇ, ਕਰਦੇ ਵਿਚਾਰ ਵੇ। ਕਿਸ਼ਤਾਂ ਤੇ ਦਿੰਦੀ ਮੁੰਡਿਆ ਆਪਣੀ ਸਰਕਾਰ ਵੇ, ਕਿਸ਼ਤਾਂ ਤੇ ਦਿੰਦੀ ਮੁੰਡਿਆ। ਉਹ ਲਿਆਂਦਾ ਮੈਂ ਆਟੋ ਕੁੜੀਏ, ਵੇਖ ਲੈ ਚੜ੍ਹ ਕੇ ਨੀ, ਇਹਨੂੰ ਮੈਂ ਨਿੱਤ ਚਲਾਉਂਦਾ ਸ਼ਾਮ ਤੇ ਤੜਕੇ ਨੀ। ਜਾਂਦਾ ਜਦ ਅੱਡੇ ਉੱਤੇ ਘੁੱਕਦੇ ਬਾਜ਼ਾਰ ਨੀ, ਕਿਸ਼ਤਾਂ ਤੇ ਦਿੰਦੀ ਕੁੜੀਏ ਆਪਣੀ ਸਰਕਾਰ ਨੀ, ਕਿਸ਼ਤਾਂ ਤੇ ਦਿੰਦੀ ਰੇ। ਉਹ ਲਿਆਂਦਾ ਮੈਂ ਇਹ ਵੀ ਨੀ ਚੰਗਾ ਮੁੰਡਿਆ, ਇਹਦੇ ਤਿੰਨ ਪਹੀਏ ਵੇ। ਐਵੇਂ ਕਿਉਂ ਲਾ ਬੈਠਾ ਤੂੰ ਇਹ ਤੇ ਰੁਪਈਏ ਵੇ? ਵੱਜਿਆ ਜਦ ਮੂਧਾ ਮੁੰਡਿਆ ਦੇਊ ਤੈਨੂੰ ਮਾਰ ਵੇ। ਕਿਸ਼ਤਾਂ ਤੇ ਦਿੰਦੀ ਮੁੰਡਿਆ ਆਪਣੀ ਸਰਕਾਰ ਵੇ, ਕਿਸ਼ਤਾਂ ਤੇ ਦਿੰਦੀ ਮੁੰਡਿਆ। ਲਿਆਂਦਾ ਮੈਂ ਆਟੋ ਕੁੜੀਏ, ਵੰਡ ਦੇ ਤੂੰ ਲੱਡੂ ਨੀ, ਆਪਣੇ ਤਾਂ ਘਰੋਂ ਗਰੀਬੀ ਇਹੀ ਹੁਣ ਕੱਢੂ ਨੀ। ਜਾਂਦਾ ਜਦ ਅੱਡੇ ਉੱਤੇ ਦਿੰਦਾ ਕੰਮ ਸਾਰ ਨੀ, ਕਿਸ਼ਤਾਂ ਤੇ ਦਿੰਦੀ ਕੁੜੀਏ ਆਪਣੀ ਸਰਕਾਰ ਨੀ, ਕਿਸ਼ਤਾਂ ਤੇ ਦਿੰਦੀ ਰੇ।